ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 13 ਅਕਤੂਬਰ ਹੈ। ਮੈਂ ਗੁਰਨੂਰ ਕੌਰ, ਕਲਾਸ 9ਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, ਬਾਲੀ ਰੋਵੈ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਹੇ ਭਾਈ, ਜਦੋਂ ਇਸਤਰੀ ਦਾ ਪਤੀ ਮਰ ਜਾਵੇ, ਉਦੋਂ ਰੋਂਦੀ ਹੈ। ਗੁਰੂ ਜੀ ਹੋਰ ਅਨੇਕਾਂ ਉਦਾਹਰਨਾਂ ਦੇ ਕੇ ਦੱਸਦੇ ਹਨ ਕਿ ਸਾਰਾ ਸੰਸਾਰ ਹੀ ਦੁਖੀ ਹੈ। ਇੰਦਰ ਦੇਵਤਾ ਨੇ ਗੌਤਮ ਰਿਸ਼ੀ ਦੀ ਇਸਤਰੀ ਨਾਲ ਧੋਖਾ ਕਰਕੇ ਸੰਗ ਕੀਤਾ। ਗੌਤਮ ਰਿਸ਼ੀ ਨੇ ਉਸ ਨੂੰ ਸ਼ਰਾਪ ਦਿੱਤਾ ਕਿ ਤੇਰੇ ਸਰੀਰ ਦੇ 1000 ਭੱਗ ਬਣ ਜਾਵੇ। ਇਸ ਸ਼ਰਾਪ ਨਾਲ ਇੰਦਰ ਦੇਵਤਾ ਰੋਂਦਾ ਰਿਹਾ। ਪਰਮ ਰਾਮ ਰਿਸ਼ੀ ਦੇ ਪਿਤਾ ਦੀ ਮੌਤ ਹੋ ਗਈ। ਇਸ ਤਰ੍ਹਾਂ ਜਦੋਂ ਪਰਮ ਰਾਮ ਘਰ ਆਇਆ, ਉਹ ਵੀ ਬਹੁਤ ਰੋਇਆ। ਸ਼੍ਰੀ ਰਾਮਚੰਦਰ ਜੀ ਦਾ ਦਾਦਾ ਰਾਜਾ ਅਜਾ ਸੀ, ਜਿਸ ਨੇ ਇੱਕ ਸੰਤ ਨੂੰ ਲਿੱਦ ਦੀ ਭਿੱਖਿਆ ਦਿੱਤੀ, ਲਿੱਦ ਦਾ ਦਾਨ ਦਿੱਤਾ। ਉਹ ਲਿੱਦ ਰਾਜੇ ਅਜਾ ਨੂੰ ਹੀ ਖਾਣੀ ਪਈ। ਉਹ ਨਾਲੇ ਲਿੱਦ ਖਾਂਦਾ ਤੇ ਨਾਲੇ ਰੋਂਦਾ ਰਿਹਾ। ਪਰਮੇਸ਼ਰ ਦੀ ਦਰਗਾਹ ਵਿੱਚ ਅਜਿਹੇ ਕੰਮ ਕਰਨ ਵਾਲਿਆਂ ਨੂੰ ਐਸੀ ਸਜ਼ਾ ਹੀ ਮਿਲਦੀ ਹੈ। ਜਦੋਂ ਰਾਮਚੰਦਰ ਜੀ ਨੂੰ 14 ਸਾਲ ਦਾ ਬਨਵਾਸ ਭਾਵ ਦੇਸ਼ ਨਿਕਾਲਾ ਮਿਲਿਆ, ਉਸ ਸਮੇਂ ਸੀਤਾ ਤੇ ਲਕਸ਼ਮਣ ਵਿਛੜ ਗਏ। ਉਸ ਸਮੇਂ ਸ਼੍ਰੀ ਰਾਮਚੰਦਰ ਜੀ ਵੀ ਰੋਂਦੇ ਰਹੇ। ਸ਼੍ਰੀ ਰਾਵਣ ਸਾਧੂ ਦਾ ਭੇਸ ਧਾਰ ਕੇ ਸੀਤਾ ਜੀ ਨੂੰ ਚੁੱਕ ਕੇ ਲੈ ਗਿਆ। ਉਸ ਸਮੇਂ ਜੰਗ ਹੋਇਆ, ਜਿੱਤ ਸ਼੍ਰੀ ਰਾਮਚੰਦਰ ਜੀ ਦੀ ਹੀ ਹੋਈ। ਲੰਕਾ ਗੁਆ ਕੇ ਰਾਵਣ ਵੀ ਰੋਂਦਾ ਰਿਹਾ। ਪੰਜ ਪਾਂਡਵਾਂ ਦੇ ਪਾਸ ਸ਼੍ਰੀ ਕ੍ਰਿਸ਼ਨ ਜੀ ਰਹਿੰਦੇ ਸਨ, ਪਰ ਜਦੋਂ ਪਾਂਡਵਾਂ ਤੇ ਭਾਰੀ ਬਿਪਤਾ ਆ ਬਣੀ ਤਾਂ ਪੰਜੇ ਪਾਂਡਵ ਮਜ਼ਦੂਰੀ ਕਰਦੇ ਰਹੇ ਤੇ ਰੋਂਦੇ ਰਹੇ। ਰਾਜੇ ਜਨਮੇਜੇ ਨੇ ਆਪਣੀ ਇਸਤਰੀ ਮਗਰ ਲੱਗ ਕੇ 18 ਬ੍ਰਾਹਮਣਾਂ ਦੀ ਹੱਤਿਆ ਕਰ ਦਿੱਤੀ। ਇਸ ਭੁੱਲ ਕਰਕੇ ਕੁਰਾਹੇ ਪੈ ਗਿਆ, ਪਾਪ ਕੀਤਾ, ਇਹ ਵੀ ਰੋਂਦਾ ਹੀ ਰਿਹਾ। ਵੱਡੇ ਵੱਡੇ ਸ਼ੇਖ, ਪੀਰ ਆਦਿ ਵੀ ਰੋਂਦੇ ਰਹੇ ਕਿ ਅੰਤ ਸਮੇਂ ਸਾਡੇ ਤੇ ਕੋਈ ਬਿਪਤਾ ਨਾ ਆ ਪਵੇ। ਰਾਜਾ ਭਰਥਰੀ, ਰਾਜਾ ਗੋਪੀ ਚੰਦ ਰਾਜ ਭਾਗ ਛੱਡ ਕੇ ਕੰਨ ਪੜਵਾ ਲਏ, ਕੰਨਾਂ ਵਿੱਚ ਮੁੰਦਰਾਂ ਪਵਾ ਲਈਆਂ, ਘਰ ਘਰ ਜਾ ਕੇ ਰੋਟੀ ਦੇ ਟੁਕੜੇ ਮੰਗ ਮੰਗ ਖਾਂਦੇ ਰਹੇ। ਉਹਨਾਂ ਰਾਜ ਭਾਗ ਛੱਡਿਆ ਅਤੇ ਜੋਗ ਵੀ ਨਾ ਮਿਲਿਆ, ਉਹ ਵੀ ਰੋਂਦੇ ਰਹੇ। ਕੰਜੂਸ ਧਨ ਦੌਲਤ ਇਕੱਠੀ ਕਰਦਾ ਹੈ, ਜਦੋਂ ਉਹ ਧਨ ਦੌਲਤ ਚਲੀ ਜਾਵੇ ਤਾਂ ਰੋਂਦਾ ਹੈ। ਗਿਆਨ ਗੁਆ ਕੇ ਪੰਡਿਤ ਵੀ ਰੋਂਦਾ ਹੈ। ਗੁਰੂ ਜੀ ਆਖਦੇ ਹਨ, ਜੋ ਪਰਮੇਸ਼ਰ ਦੇ ਨਾਮ ਨੂੰ ਮੰਨਦਾ ਹੈ, ਨਾਮ ਜਪਦਾ ਹੈ, ਉਹ ਸੰਸਾਰ ਤੋਂ ਮਨੁੱਖਾ ਜਨਮ ਦੀ ਬਾਜੀ ਜਿੱਤ ਕੇ ਜਾਂਦਾ ਹੈ, ਆਪਣਾ ਜੀਵਨ ਸਫਲਾ ਕਰ ਲੈਂਦਾ ਹੈ।
ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਤੋਂ ਬਗੈਰ ਸਾਰੇ ਰੋਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਦੇ ਨਾਮ ਨੂੰ ਮੰਨਣਾ ਅਤੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।